ਦੇ ਵਿੱਚ 2 ਕਰੋੜ 93 ਲੱਖ ਪਲੱਸ ਮਨੀ ਰਿਕਵਰ ਕੀਤੀ ਹੈ ਜਿਹੜੇ ਕੀ ਹਵਾਲਾ ਮਨੀ ਹੈ ਐਂਡ 3100 ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂ ਨਾਮ ਦਾ ਵਿਅਕਤੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਉਹ ਜਿਹੜਾ ਕੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਸਰ ਇਹ ਤਾਂ ਪਹਿਲਾਂ ਵੀ ਕਿਹਾ ਸੀ ਜਿਹੜੇ 2 ਕਰੋੜ 93 ਲੱਖ ਹੈਗੇ ਉਹ ਕੋ ਇੰਡੀਅਨ ਕਰੰਸੀ ਹੈ ਤੇ 3100 ਇੰਡੀਅਨ ਇੰਡੀਅਨ ਕਰੰਸੀ ਜੀ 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 ਹਾਂ ਜੀ ਐਂਡ ਲੈ ਕੇ ਕਿੱਥੇ ਜਾਣਾ ਸੀ ਉਹਨੂੰ ਤਫਤੀਸ਼ ਦਾ ਹਿੱਸਾ ਜੀ ਕਿਉਂਕਿ ਉਹਨੂੰ ਡਿਲੀਵਰ ਕਰਨੀ ਸੀ ਕਿੱਥੇ ਡਿਲੀਵਰ ਕਰਨੀ ਸੀ ਉਹ ਹੀ ਪਤਾ ਕਰਦੇ ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ ਤੇ ਨਾਲ ਨਾਲ ਉਹਦਾ ਆਸਟ੍ਰੇਲੀਆ ਯੂਕੇ ਯੂਐਸ ਕੈਨੇਡਾ ਯੂਰਪ ਇਹ ਜਿਹੜੀ ਸਾਰੀ ਕਰੰਸੀਸ ਚੇਂਜ ਕਰਦਾ ਸੀ ਮਨੀ ਚੇਂਜਰ ਸੀਗਾ ਬੇਸਿਕਲੀ ਔਰ ਹੁਸ਼ਿਆਰਪੁਰ ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਇਹਦਾ ਦੂਗਾ ਟਾਂਡਾ ਇਸ ਏਰੀਆ ਦੇ ਵਿੱਚ ਦਾ ਆਪਰੇਸ਼ਨ ਸੀ ਪਹਿਲਾਂ ਕਿੱਥੇ ਹੈਗਾ ਇੱਕ ਵਾਰੀ ਜਦੋਂ ਦਿੱਲੀ ਏਅਰਪੋਰਟ ਪਰਚਾ ਹੈਗਾ ਉਹ ਚੈੱਕ ਕਰੇ ਕਿ ਕਿਸ ਚੀਜ਼ ਦਾ ਪਰਚਾ ਕੀ ਰਿਕਵਰੀ ਹੋਈ ਚੁਹਾ ਤੇ 2018 ਦਾ ਇੱਕ ਪਰਚਾ ਹੈ ਹਾਂਜੀ ਲੈ ਕਿ ਕਿੱਥੋਂ ਆਇਆ ਸੀ ਦਿੱਲੀ ਤੋਂ ਆ ਰਹੀ ਸੀ ਜੀ ਕ੍ਰੈਂਸ ਕ੍ਰੈਂਸ ਦਿੱਲੀ ਤੋਂ ਲੈ ਕੇ ਆਏ ਇਹ ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ ਲਗਜ਼ਰੀ ਜਿਹੜੀਆਂ ਬੱਸਾਂ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਕਰਦੇ ਸੀਗੇ ਕਿ ਜਿਵੇਂ ਕੋਰੀਅਰ ਟਾਈਪ ਇੱਕ ਬਾਕਸ ਬਣਾ ਕੇ ਉਸ ਤੋਂ ਕਿਸੇ ਨੇ ਭੇਜਿਆ ਨੂੰ ਇੱਥੇ ਨ ਬੱਸ ਤੋਂ ਲਾ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾ ਦਿੱਤਾ ਇਹ ਸਾਰੀ ਮਨੀ ਬੱਸ ਦੇ ਵਿੱਚ ਹੀ ਜੇਹੀ ਬੱਸ ਦੇ ਵਿੱਚ ਹੈ ਜੀ ਜਾਂਦੀ ਵੇਤ ਹੈ ਇੱਥੋਂ ਲੈ ਕੇ ਉਹਨਾਂ ਨੇ ਹਿਆਰਪੁਰ ਜਾਣਾ ਸੀ ਇਹਨਾਂ ਜਾਂ ਕਿਸੇ ਨੂੰ ਜਲੰਧਰ ਸੁਪਰੀਸ਼ ਇਹ ਹੁਣ ਸਾਡੇ ਕਾਬੂ ਹੈ ਜੀ ਹੁਣ ਇਹ ਪੁਸ਼ਪੜਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ ਕਿੰਨੇ ਬੰਦੇ ਨੂੰ ਕਰਨੀ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਜੀ ਕਿਹਾ ਇੱਕ ਜਿਹੜਾ ਤੁਸੀਂ ਕਹਿੰਦੇ ਲਖਰੀ ਬਸ ਦੇ ਵਿੱਚ ਆਈਏ ਮਨੀ ਜੀ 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 ਨਾਲ ਕੋਈ ਸਫਰ ਵੀ ਕਰ ਰਿਆ ਸੀਗਾ ਹੋਰ ਕੋਈ ਕਿ ਇਕੱਲੀ ਉਹਨਾਂ ਨੂੰ ਪੈਕੇਟ ਹੀ ਦਿੱਤਾ ਇਹਨਾਂ ਹਾਂਜੀ ਬਸਾਂ ਨੂੰ ਇਕੱਲਾ ਪਾਰਸਲ ਹੀ ਦਿੱਤਾ ਹੈ ਕੋਈ ਬੰਦਾ ਵੀ ਨਾਲ ਸਫਰ ਕਰ ਰਿਹਾ ਸੀ ਇਹ ਹੁਣ ਕੁਛ ਕਿਸ ਚ ਆਏਗਾ ਜੀ ਕੋਈ ਬੰਦਾ ਦਾ ਆ ਰਿਹਾ ਜੀ ਕੋਈ ਆ ਰਿਹਾ ਕਿਉਂਕਿ ਇਹਦੀ ਗੱਡੀ ਚੋਂ ਪਕੜੀ ਗਈ ਹੈ ਇਹਨੇ ਉਹ ਤੋਂ ਰਿਸੀਵ ਕਰ ਲਈ ਸੀ ਸਾਡੇ ਕੋਲ ਜਿਹੜੀ ਇਨਪੁਟ ਆਈ ਸੀ ਅਸੀਂ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ ਸਰ ਕਲ ਰਹਾਦਾ ਇਹਨੂੰ ਐਸਟੀ ਦੀ ਤਿਆਰ ਕਰਾਦਾ 15 ਮਿੰਟ ਤੋਂ ਸਮਰਗੜੀ ਨੰਤੇ ਮਾੜ ਬਦਲ ਕੋ 21 ਅੰਤ ਦੇ ਕੋਲ 3 ਘੰਟੇ ਤੱਕ ਤੁਹਾਡੇ ਕੋਲ ਖੜੇ ਕਿੰਨੇ ਕਿਟਲ ਉਹ ਹੀ ਨਾ ਹੁਣ ਪੁੱਛਗੇ ਸੀ ਤਾਂ ਟਾਈਮ ਨਾਲ ਹੀ ਹੁੰਦੇ ਜਾਂਦੇ ਆ ਤਾਂ ਟਾਈਮ ਤਾਂ ਲੱਗਿਆ ਨੇ ਹਾਲ ਤਾਂ ਇਹਦੇ ਬਾਰੇ ਹੀ ਜਦ ਜਾਣਕਾਰੀ ਹਾਸਲ ਕੀਤੀ ਹੈ ਜੀ ਵਿਕੀ ਕੀ ਹੈ ਬੈਕਗ੍ਰਾਉਂਡ ਕੀ ਹੈ ਕਿੱਥੋਂ ਦਾ ਸੀਗਾ ਕੀ ਹੈ ਉਹਦੇ ਬਾਰੇ ਪਤਾ ਲੱਗਿਆ ਜੋ ਉਹਦਾ ਮਾਡਲ ਅਪਰੈਂਡੀ ਸੀ ਉਹ ਪਤਾ ਕਰ ਲਿਆ ਉਹ ਹੁਣ ਦੱਸਦਾ ਸਿੰਗਲ ਹੈਂਡ ਆਈਏ ਬਸ ਦੇ ਵਿੱਚ ਆਈਏ ਇਹਨਾਂ ਮਿਲ ਗਈ ਇਹਨੂੰ ਮਿਲ ਗਿਆ ਸਿੰਗਲ ਹੈਂਡ ਹੀ ਦੇਣੀ ਸੀ ਜਾਂ ਕੁਝ ਵੰਡ ਕੇ ਦੇਣੀ ਉਹ ਹੁਣ ਹਾਲੇ ਤਫ਼ਤੀਸ਼ ਚੱਲੇਗੀ ਜੀ ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ ਕਿੰਨੂੰ ਕਿੰਨੂੰ ਦੇਣੀ ਸੀ ਕਿੱਥੇ ਦੇਣੀ ਅਜੇ ਅਜੇ ਨਹੀਂ ਉਸ ਤੱਕ ਨਹੀਂ ਪਹੁੰਚੇ ਨਾ ਹਾਲੇ ਸਾਰੀ ਤਫ਼ਤੀਸ਼ ਹੁੰਦਾ ਜਿਹੜੀ ਮਨੇ ਮਾਲ ਲੈ ਕੇ ਪੁਆਇੰਟ ਤੇ ਆਂਦੀ ਸੀ ਜਾਂ ਆਫਿਸ ਆਦੀ ਸੀ ਕਿ ਆਊਟਰ ਤੇ ਕਿਤੇ ਕਰ ਜਿਹੜੀਆਂ ਬੱਸਿਸ ਹੁੰਦੀਆਂ ਉਹਨਾਂ ਦਾ ਜਿੱਥੇ-ਜਿੱਥੇ ਸਟਾਪੇਜ ਹੁੰਦਾ ਜੀ ਕਿਸੇ ਸਟਾਪੇਜ ਤੋਂ ਉਹਨੂੰ ਰੋਕਦੇ ਉਹਦੇ ਕੋਲ ਕਹਿੰਦਾ ਵੀ ਮੇਰੀ ਪਰਚੀ ਆ ਰਹੀ ਹੈ ਦਿੱਲੀੋਂ ਇਹ ਮੇਰਾ ਬਾਕਸ ਦੇ ਦੇ ਇਹ ਸਾਡੇ ਕੋਲ ਤਾਂ ਦੇਖੋ ਜੀ ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ ਇਨੇ ਉਹਨਾਂ ਤਕਰੀਰ ਦੇ ਵਿੱਚ ਉਹਨੂੰ ਪੁੱਛਾਂਗੇ ਜੀ ਵੀ ਕਿਸ ਜਗ੍ਹਾ ਤੋਂ ਲਈ ਸੀ ਅਸੀਂ ਫਿਲਹਾਲ ਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਗਏ ਉਹ ਤੁਹਾਨੂੰ ਦੱਸ ਰਹੇ ਇਹ ਕਿਸੇ ਚੀਜ਼ ਦੇ ਵਿੱਚ ਲਈ ਹੈ ਕਿ ਉਦਾਂ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਨਹੀਂ ਕਿ ਹਾਲੇ ਤੱਕ ਤਾਂ ਜੋ ਉਹਨੇ ਕਿਹਾ ਜੀ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰਦਾ ਪਰ ਹੁਣ ਅੱਗੇ ਹੋਰ ਕੀ ਕੀ ਹੈਗਾ ਕਿਸੇ ਕਿਸ ਚੀਜ਼ ਦੇ ਵਿੱਚ ਡੀਲ ਕਰਦਾ ਉਹ ਸਾਰਾ ਕੁਝ ਆਏਗਾ ਤੁਹਾਨੂੰ ਅੱਜ ਤੋਂ ਬੰਦੇ ਦੋ ਬੰਦੇ ਫਿਲਹਾਲ ਹੈ ਜੀ ਕਾਬੂ ਕਿਸੇ ਇਹਨੂੰ ਕਮਿਸ਼ਨ ਕਿੰਨੀ ਮਿਲਦੀ ਸੀ ਪੁੱਛੇ ਤਾਂ ਆਈ ਓਹ ਹੁਣ ਆਏਗਾ ਜੀ ਸਾਰਾ ਕੁਝ ਸਾਹਮਣੇ ਇਹ ਸਾਰੇ ਕੁਐਸਚਨਸ ਐ ਸਾਡੇ ਜਿਹੜੇ ਤਿਆਰ ਨੇ 10 ਕਰੋੜ ਨੂੰ ਫੜਾਇਆ ਗਿਆ 10 ਕਰੋੜ ਦੇ ਹਵਾਲੇ ਸਾਡੇ ਕੋਲ ਜੀ ਕੋਈ ਇਨਪੁਟ ਨਹੀਂ ਹੈਗੀ ਆ ਪਰ ਆ ਇੱਕ ਇੱਕ ਤੇ ਮਕਦਮਾ ਹੈਗਾ ਦਿੱਲੀ ਏਅਰਪੋਰਟ ਦਾ ਉਹ ਚੈੱਕ ਕਰਾ ਰਹੇ ਆਂ ਵੀ ਉਹ ਕਾ ਦਾ ਮਕਦਮਾ ਸੀ ਹਾਂਜੀ ਆਪਨੇ ਹਲੇ ਦੱਸਿਆ ਨਹੀਂ ਆਪ ਤਾਂ ਕੋਈ ਕਹਿ ਦਿੰਦਾ ਜੀ ਮੈਂ ਤਾਂ 5000 ਫੜੇ ਗਿਆ ਸੀ ਇਸ ਕਰਕੇ ਮੈਨੂੰ ਉਹਨਾਂ ਨੇ ਰੋਕ ਲਿਆ ਸੀ ਹੁਣ ਅਸੀਂ ਉਸ ਤੇ ਬਲੀਫ ਤਾਂ ਨਹੀਂ ਕਰ ਸਕਦੇ ਨਾ ਉਹ ਤਾਂ ਵੀ ਹੈਵ ਟੂ ਵੈਰੀਫਾਈ ਓਨਲੀ THEN ਟੈਲ ਹਿਮ ਮੈਂ ਪ੍ਰੋਪਰ ਵਾਲਾ ਨਰੋਪਰੀ ਕਿੰਨਾ ਸਮਾਂ ਲੱਗਦਾ ਪ੍ਰੋਸੈਸ ਇਹ 10 ਸਾਲ ਤੱਕ ਕੰਮ ਕਰਦਾ ਵਾਹ ਹੈ ਉਸ ਦਾ ਹੁਣ ਇਹ ਹਵਾਲਾ ਕਾਰੋਬਾਰੀ ਹੈ ਤਾਂ ਫਿਲਹਾਲ ਤਾਂ ਇਹ ਹਵਾਲਾ ਮੰਨਿਆ ਹੁਣ ਇਹ ਮੰਨਿਆ ਹਵਾਲਾ ਕਾਰੋਬਾਰੀ ਕਾਰੋਬਾਰੀ ਕਿੱਡਾ ਵੱਡਾ ਹੈ ਕਿੰਨਾ ਹੈ ਇਹ ਸਾਰਾ ਕੁਝ ਤਫਤੀਸ਼ ਕਰ ਲੈ ਕੱਲਾ ਹੀ ਹੈ ਜਦੋਂ ਨਾਲ ਹੋਰ ਵੀ ਜਿਹੜੇ ਬੰਦੇ ਦੇਖੋ ਹੋਰ ਬੰਦੇ ਹੋ ਸਕਦੇ ਆ ਕੱਲਾ ਬੰਦਾ ਦੇ ਕਿੰਨਾ ਕੰਮ ਕਰ ਸਕਦਾ ਜਿਹੜੀ ਗੱਡੀ ਜਿਹਦੇ ਨਾਮ ਤੇ ਇਹਦੀ ਆਪਣੀ ਪਰਸਨਲ ਸਿਲਕਟੀ ਉਹ ਮੈਨੂੰ ਇਨਪੁਟ ਨਹੀਂ ਹੈਗੀ ਉਹ ਆਰਸੀ ਚੈੱਕ ਕਰਾਂਗੇ ਤਾਂ ਫੇਰ ਹੀ ਬਤਾ ਦੇਣਾ ਇੱਕ ਚੀਜ਼ ਜਿਹਨੇ ਇਸ ਵੇਲੇ ਚੈੱਕ ਕੀਤਾ ਹੁਣੇ ਕਮਾਂ ਜਿੱਦੀ ਗੱਡੀ ਦੇ ਨਾਮ ਤੇ ਕਾਲੇ ਚੈੱਕ ਤੇ ਹੁਣ ਤੁਸੀਂ ਇਹ ਸਭ ਦੇ ਦੇ ਬਾਈ ਜੀ ਇੰਟਰਵਿਊ ਚਾਹੀਦਾ ਕਿ ਕਿੰਨੇ ਸਰ ਬਾਈਟ ਦੇ ਦੇ ਹੀ ਸਹੀ ਹੋਣਾ ਕਿ ਕਪਟਨ ਸਰ ਸਹੀ ਆਪਣੀ ਹੈ ਦੇਖੋ ਆਲ ਪੇਪਰਸ ਹੈ ਸਰ ਨੇ ਕਿਹਾ ਸਾਰੀ ਚੀਜ਼ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗੇ ਸਾਰੇ ਕੁਐਸਚਨ ਸਰ ਦੇ ਤਿਆਰ ਹੈ ਐਸ ਪਰ ਕੁਐਸਚਨਰ ਅਸੀਂ ਤੁਹਾਨੂੰ ਜਵਾਬ ਫਿਰ ਐਫ ਐਫ ਆਲ ਨੂੰ ਦੂਸਰੇ ਤੋਂ ਹੋਣੀ ਹੈ ਗੱਡੀ ਤੇ ਨਾਲ ਪੇ ਸਾਡੀ ਪ੍ਰਾਇਓਰਿਟੀ ਗੱਡੀ ਦੇ ਕਾਗਜ਼ ਚੈੱਕ ਕਰਨਾ ਹੈ ਜੀ ਸਾਡੀ ਪ੍ਰਾਇਓਰਿਟੀ ਜੀ ਵੀ ਜੋ ਮਿਲਿਆ ਪਹਿਲਾਂ ਉਹਨੂੰ ਕਾਊਂਟ ਕਰਨਾ ਗੱਡੀ ਮਿਲਿਆ ਗੱਡੀ ਕਿਹਾ ਦੇਖੋ ਸਾਡੀ ਪ੍ਰਾਇਓਰਿਟੀ ਪਹਿਲਾਂ ਆਈ ਸੀ ਐਸਪੀ ਸਾਹਿਬ ਰਾਤ ਭਰ ਜਾਗੇ ਨੇ ਵੀ ਪਹਿਲਾਂ ਜਿਹੜੀ ਰਿਕਵਰੀ ਹੋਈ ਹੈ ਉਹਨੂੰ ਕਾਊਂਟ ਕਰਨਾ ਉਹ ਕੁਝ ਇੱਧਰ ਉੱਧਰ ਨੂੰ ਆਏ ਉਹਦੀ ਵੀਡੀਓਗ੍ਰਾਫੀ ਕਰਨੀ ਫਿਰ ਉਹਨੂੰ ਸੀਲ ਕਰਨਾ ਠੀਕ ਹੈ ਨਾ ਜੀ ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਤੇ ਨਾ ਤੁਸੀਂ ਕਿਤੇ ਨਹੀਂ ਤਾਂ ਪ੍ਰਿੰਟ ਚੈੱਕ ਹੋ ਜਾਂਦੀ ਹੈ। ਮੀਡੀਆ ਦੇ ਵਿੱਚ ਆ ਹਾਂ ਇਹ ਗੱਡੀ ਕਿਹੜੀ ਹੈ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਦਾ ਮੰਗ ਕੇ ਲੈ ਕੇ ਆਇਆ ਸੀ ਹੋਵਾ ਤਾਂ ਪੈਸਾ ਕਿੱਥੇ ਕੋਈ ਤੁਹਾਨੂੰ ਦੱਸ ਦਿਆਂਗੇ। ਅਸੀਂ ਇੱਕ ਤੁਸੀਂ ਕਿੰਨੇ ਮਨੀਕ ਸੀਜ਼ ਵੀ ਕਰਦਾ ਰਹੇ ਕਿੰਨੇ ਚਿਰ ਤੋਂ ਕਰਦਾ ਸੀਗਾ ਪਹਿਲਾਂ ਦੱਸਿਆਗੇ? ਇਹ 10 ਤੋਂ 12 ਸਾਲ ਤੋਂ ਕਰ ਰਿਹਾ ਸੀਗਾ। ਹਾਂ ਮਨੀਕ ਸੀਜ਼ ਰਸਟ ਯੂਨੀਅਨ ਦਾ ਕੰਮ ਕਰਦਾ ਸੀਗਾ ਜੀ। ਉਹਦੀ ਨਾਲ ਹੀ ਇਹ ਕਰਦਾ ਸੀਗਾ ਫਾਲਣਾ ਜੀ। ਹ ਹੁਣ ਇਹਦੇ ਕੋਈ ਏਡੀ ਵੱਡੀ ਅਮਾਉਂਟ ਪਕੜੀ ਗਈ ਆ ਹੁਣ ਦੇਖਿਆ ਜਾਏਗਾ ਵੈਸਟਰਨ ਯੂਨੀਅਨ ਤਾਂ ਹੁਣ ਕੰਮ ਕਰਦੀ ਨਹੀਂ 3100 ਜੀ ਯੂ ਐਸ ਡਾਲਰ ਮਨੀ এক্সচেਜ ਦਸਤਾਵਾਜ਼ ਰਜਿਸਟਰਡ ਆ ਇਹ ਜੋ ਮਨੀ ਚੇਂਜ ਕਰ ਕੰਮ ਕਰਦਾ ਰਜਿਸਟਰਡ ਹੈ ਦੀ ਹਿਸਟਰੀ ਦਸਤਾਵ ਕਿੱਥੇ ਹੈ ਨਹੀਂ ਵੈਸਟਰਨ ਯੂਨੀਅਨ ਮਨੀ ਤਾਂ ਇਸ਼ਾਰਾ ਕਰਦਾ ਨਹੀਂ ਉਹੀ ਮਨੀ ਚੇਂਜ ਕਰਦਾ ਸੀਗਾ ਫਿਰ ਤਾਂ ਪਰ ਹੁਣ ਵੈਸਟਰਨ ਯੂਨੀਅਨ ਤਾਂ ਰਹੀ ਨਹੀਂ ਨਾ ਫਿਰ ਤਾਂ ਉਹ ਹੁਣ आरबीआई वालों लाइसेंसिंग होएगी तो होएगा वो तो वही चीज आज सारीया जुड़ी है, है।, है।, है। और, और भी कुछ हो सकता अगर केड डिपार्टमेंट में इंफॉर्मेशन दे दी गई हां जी अदर केड़े और डिपार्टमेंट नहीं हाले तो पुलिस को लिया हाले पुलिस को लिया नहीं गलत बात हुई है कि किस किस थे पैसे दे करने की बात नहीं हाले वो आएगा जी तफ्तीश चाहिए दादी जी भी डिपार्टमेंट जवाब देंगे